ਘਰ ਵਿੱਚ ਦਿਨ ਖੁਸ਼ੀਆਂ ਦਾ ਆਇਆ, sikh ne akhand path rakhvaya। ਡਟ ਕੇ ਕੀਤੀ ਖੂਬ ਤਿਆਰੀ, ਲਿਆਂਦੀ ਫੇਰ ਗੁਰਾਂ ਦੀ ਸਵਾਰੀ, ਵਧੀਆ ਕਰੀ ਵਿਛਾਈ ਜੀ। ਛਿੜਕੇ ਅਤਰ ਸੈਂਟ ਸੀ ਮਹਿੰਗੇ, ਪੂਰੀ ਮਹਿਕ ਖਿੰਡਾਈ ਜੀ।
ਜਦ ਸੀ ਭਾਈ ਨੇ ਵਾਕ ਸੁਣਾਇਆ, ਅੱਖਰ ਕਿਸੇ ਨ ਕੰਨ ਚ ਪਾਇਆ। ਜਪਜੀ ਸਾਹਿਬ ਨ ਹੋਇਆ ਪੂਰਾ, ਛੱਡ ਕੇ ਤੁਰ ਪਏ ਵਿੱਚ ਅਧੂਰਾ। ਬਾਹਰ ਜਾ ਮੰਜੇ ਮੱਲੇ ਐ, ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਦੇਗ ਸਮਗਰੀ ਜਾ ਜਾ ਵੰਡੀ, ਖਾ ਖਾ ਕਰਦੇ ਮਨਮੁਖ ਭੰਡੀ। ਆਖਣ ਗਰਮ ਕਈ ਕਹਿਣ ਠੰਡੀ, ਕਰਕੇ ਆਪ ਗੁਰਾਂ ਵੱਲ ਕੰਡੀ, ਪਾਉਣ ਤਿਉੜੀਆਂ ਮੱਥੇ ਸੀ। ਦੇਗ ਤਾਂ ਕਿਣਕਾ ਵਾਧੂ ਹੁੰਦੀ, ਭਾਲਦੇ ਖੁੱਲੇ ਗੱਫੇ ਸੀ।
ਖਾਧਾ ਟੱਬਰ ਵਿਦੇਸ਼ੀ ਰਹਿੰਦਾ, ਹਰ ਕੋਈ ਕੋਲੇ ਆ ਕੇ ਬਹਿੰਦਾ। ਭੁੱਲ ਕੇ ਕੋਲ ਗੁਰਾਂ ਦੇ ਜਾਂਦੇ, ਧੂਪਾਂ ਪੰਜ ਸੱਤ ਇਕੱਠੀਆਂ ਲਾਂਦੇ, ਧੂਏ ਤੋਂ ਦਮ ਘੁੱਟ ਚੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਬੈਠੇ ਰੰਗ ਮਹਿਫਲਾਂ ਲਾ ਕੇ, ਸੁਣਦਾ ਕੋਈ ਪਾਠ ਨਾ ਜਾ ਕੇ। ਕੁੱਤਾ ਜਾ ਅੰਦਰ ਹੈ ਵੜਦਾ, ਪਾਠੀ ਚੁੱਕੀ ਹਥੌੜੀ ਜੜਦਾ, ਪਹਿਰੇਦਾਰ ਵੀ ਕੋਈ ਨਹੀਂ। ਕਈ ਤਾਂ ਗਲ ਪਿਆ ਢੋਲ ਵਜਾਉਂਦੇ, ਮਨ ਵਿੱਚ ਸ਼ਰਧਾ ਕੋਈ ਨਹੀਂ।
ਫੈਸ਼ਨ ਟੌਰ ਸਿਰਾਂ ਤੋਂ ਨੰਗੇ, ਮਾਇਆ ਸਪਣੀ ਨੇ ਹੈ ਡੰਗੇ। ਬੱਚੇ ਉੱਚੀ ਸ਼ੋਰ ਮਚਾਉਂਦੇ, ਦੌੜਾਂ ਵਿਹੜੇ ਵਿੱਚ ਲਗਾਉਂਦੇ, ਖੇਡਣ ਕ੍ਰਿਕਟ ਤੇ ਬੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਭੱਜੇ ਫਿਰਦੇ ਨੌਕਰ ਚਾਕਰ, ਸਭ ਦੀ ਕਰਦੇ ਵਧ ਕੇ ਖਾਤਰ। ਬੁੱਢੜਾ ਬਲਗਮ ਸਿੱਟਦਾ ਆਇਆ, ਫੜ ਕੇ ਧੂਪ ਦੇਣ ਲਈ ਬਹਾਇਆ, ਉਹ ਵੀ ਬੋਲਾ ਕੰਨਾਂ ਦਾ। ਉਧਰ ਬੜਾ ਧਮੱਚੜ ਪਾਇਆ ਚੌਂਤੇ ਉੱਤੇ ਰੰਨਾਂ ਦਾ।
ਤੜਕੇ ਲੱਗਦੇ ਸਬਜ਼ੀਆਂ ਦਾਲਾਂ, ਸੁੱਟੀਆਂ ਖਾਣ ਪੀਣ ਤੇ ਲਾਲਾਂ। ਸੇਵਾ ਦੀ ਥਾਂ ਚਮਚਾਗੀਰੀ, ਕਰੇ ਵਖਾਵਾ ਕਿਵੇਂ ਅਮੀਰੀ, ਕਰਦੇ ਕੰਮ ਅਵੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਹੋਈ ਸ਼ਾਮ ਵਰਤ ਗਏ ਭਾਣੇ, ਲਾਗੇ ਕਮਰਾ ਚੱਲਦੇ ਗਾਣੇ। ਚੱਲਦਾ ਟੀਵੀ ਤੇ ਲਸ਼ਕਾਰਾ, ਇਕੱਠਾ ਮੇਲ ਹੋ ਗਿਆ ਸਾਰਾ, ਬੁੜੀਆਂ ਧੌਣ ਹਲਾਵਣ ਜੀ। ਉਂਝ ਤਾਂ ਲਾਊਡ ਸਪੀਕਰ ਲਾ ਕੇ ਪਿੰਡ ਨੂੰ ਪਾਠ ਸੁਣਾਵਣ ਜੀ।
ਕਲਯੁਗ ਜੋਰ ਜੋਰ ਦੀ ਹੱਸੇ, ਦਿਸਦੇ ਸ਼ਰਮ ਧਰਮ ਸਭ ਨੱਸੇ। ਏਦੂ ਨਾਹੀ ਪਾਠ ਕਰਾਉਂਦੇ, ਪਾਪ ਨਾ ਸਿਰ ਦੇ ਉੱਤੇ ਚੜਾਉਂਦੇ, ਹਉਮੈ ਦਬਲੇ ਥੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਹੋ ਗਿਆ ਟਾਈਮ ਰੌਲ ਦਾ ਪੂਰਾ, ਮਾਰਿਆ ਭਾਈ ਸਾਹਿਬ ਕੰਗੂਰਾ। ਭੋਰਾ ਧਿਆਨ ਕਿਸੇ ਨਾ ਕੀਤਾ, ਗੁੱਸੇ ਵਿੱਚ ਸੀ ਭਰਿਆ ਪੀਤਾ, ਹੁਣ ਤਾਂ ਮਸਾਂ ਹੀ ਬਹਿੰਦਾ ਸੀ। ਸੁਰਤੀ ਬਾਣੀ ਨਾਲੋਂ ਟੁੱਟ ਗਈ, ਬਿੰਦ ਬਿੰਦ ਪਾਸੇ ਲੈਂਦਾ ਸੀ।
ਘੰਟਾ ਪਾਠੀ ਲੇਟ ਕਰਾਇਆ, ਆਪੇ ਪਾਣੀ ਪਾ ਕੇ ਨਹਾਇਆ।
ਉਸਲ ਵਟੇ ਜਾ ਪਿਆ ਲੈਂਦਾ ਰਾਮ ਨਾ ਬਹਿ ਜਾਣ ਇੱਕ ਕਹਿੰਦਾ ਬੰਦੇ ਅਸੀਂ ਸੱਦਣ ਘੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਸਤਿਗੁਰ ਜਾਗੇ ਤਿੰਨ ਦਿਹਾੜੇ, ਸੇਵਕ ਮਾਰਦੇ ਰਹੇ ਘਰਾੜੇ। ਕਾਰਜ ਰਾਸ ਅਜਿਹੇ ਹੋਣੇ, ਸਾਂਭਦੇ ਰਿਸ਼ਤੇਦਾਰ ਪਰੌਣੇ, ਕਰਦੇ ਕੰਮ ਵਿਖਾਵੇ ਮੇ। ਪ੍ਰਭੂ ਪ੍ਰੇਮ ਭਗਤ ਦਾ ਭੁੱਖਾ ਆਉਂਦਾ ਨਹੀਂ ਛਲਾਵੇ ਮੇ।
ਵਾਜਾਂ ਸ਼ਬਦ ਗੁਰੂ ਜੀ ਮਾਰੇ, ਅੰਮ੍ਰਿਤ ਵੇਲਾ ਤੂੰ ਉੱਠ ਪਿਆਰੇ। ਸੂਰਜ ਚੜ੍ਹੇ ਪੂੰਝਦੇ ਗਿੱਡਾਂ, ਖਾ ਕੇ ਚਾਹ ਦੇ ਨਾਲ ਬਰੇਡਾਂ, ਹੋਏ ਅਕਲ ਦੇ ਝੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਉੱਠ ਕੇ 7 ਵਜੇ ਮਾਲਕ ਕਹਿੰਦਾ, ਮਨ ਵਿੱਚ ਇੱਕ ਹੈ ਸੰਸਾਰ ਰਹਿੰਦਾ। ਬਾਬਾ ਫਰੀਦ ਸਾਹਿਬ ਦੀ ਬਾਣੀ ਭਾਈ ਜੀ ਕਿੰਨੇ ਕੁ ਵਜੇ ਸੁਣਾਣੀ, ਨਾਲ ਸ਼ਲੋਕ ਕਬੀਰ ਦੇ। ਜਾਣੀ ਸੁਣ ਕੇ ਸ਼ਾਂਤੀ ਆਉਂਦੀ, ਜਾਂਦੇ ਦਿਲ ਨੂੰ ਚੀਰ ਦੇ।
ਹੁਣ ਤਾਂ ਭੋਗ ਪੈਣ ਦੀ ਤਿਆਰੀ, ਤੁਸਾਂ ਤਾਂ ਸੁੱਤਿਆਂ ਰਾਤ ਗੁਜ਼ਾਰੀ। ਸੁਣ ਲੋ ਚੱਲਦੇ ਪਏ ਸਵਈਏ, ਰੌਲ ਤੋਂ ਉੱਠ ਕੇ ਕਿਸ ਤਰ੍ਹਾਂ ਕਹੀਏ, ਪੈਣਾ ਹੁਣ ਕੀ ਪੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਥੋੜਾ ਭੋਗ ਲੇਟ ਹੀ ਪਾਉਣਾ ਭਾਈ ਜੀ, ਮੈਂ ਤਾਂ ਜੀ ਹੈ ਨਹਾਉਣਾ। ਨਹਾ ਕੇ ਕਰਨ ਚੌਰ ਦੀ ਸੇਵਾ, ਰਾਗੀਆਂ ਦੇ ਤਾਂ ਮਿੰਟ ਵਿੱਚ ਮੇਵਾ। ਏ ਗੁਰਸਿੱਖ ਸਿਆਣੇ ਜੀ, ਕਰਦੇ ਗਊ ਗਰੀਬ ਦੀ ਸੇਵਾ, ਸਾਰਾ ਨਗਰ ਹੀ ਜਾਣੇ ਜੀ।
ਪੈ ਗਿਆ ਭੋਗ ਤੇ ਢਾਣਾ ਰਲਿਆ, ਬਸ ਫਿਰ ਦੌਰ ਪਿਆਲਾ ਚੱਲਿਆ। ਬਾਬਾ ਛੱਡਣ ਕੋਈ ਨਾ ਜਾਂਦੇ, ਆਪੋ ਆਪਣਾ ਦਾ ਬਚਾਉਂਦੇ, ਜਿਹੜੇ ਸਬਰ ਤੋਂ ਹੱਲੇ ਐ। ਤਾਬਿਆ ਗੁਰੂ ਸਾਹਿਬ ਦੀ ਰਹਿ ਗਏ ਭਾਈ ਸਾਹਿਬ ਇਕੱਲੇ ਐ।
ਇਨਾ ਐਵੇਂ ਨਾ ਹੰਕਾਰੋ, ਆਪਣਾ ਹੱਥ ਅਕਲ ਨੂੰ ਮਾਰੋ। ਗੁਰਾਂ ਦੇ ਸਦਕਾ ਮਿਲੀ ਸਰਦਾਰੀ, ਬੇਮੁਖ ਹੋ ਕੇ ਮਿਲੂ ਖੁਆਰੀ। ਸਿੱਖੋ ਹੋਸ਼ ਸੰਭਾਲੋ ਬਈ, ਆਪਾਂ ਗੁਨਾਹਗਾਰ ਹਾਂ ਸਾਰੇ, ਇੱਕ ਦੂਜੇ ਨਾਲ ਟਾਲੋ ਬਈ।
ਜੇਕਰ ਕਰ ਸਕਦੇ ਨਹੀਂ ਆਦਰ, ਇਹ ਵੀ ਹੱਕ ਨਹੀਂ ਕਰੋ ਨਰਾਦਰ। ਗਾਫਲ ਮੰਨ ਲੈ ਗੁਰਾਂ ਦਾ ਕਹਿਣਾ, ਲੇਖਾ ਕੱਲੇ ਨੂੰ ਦੇਣਾ ਪੈਣਾ। ਸੱਚੀ ਗੱਲ ਟਿਕਾਣੇ ਦੀ, ਔਲਾ ਖਾਧਾ ਮਗਰੋਂ ਦੱਸਦਾ ਦਿੱਤੀ ਮੱਤ ਸਿਆਣੇ ਦੀ।
ਖਾਧਾ ਮਗਰੋਂ ਦੱਸਦਾ ਦਿੱਤੀ ਮੱਤ ਸਿਆਣੇ ਦੀ।